ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਆਏ ਦਿਨ ਸਾਡੇ ਹਿੰਦੂਆਂ ਮੰਦਰ ਹੀ ਕਿਉਂ ਟਾਰਗੇਟ ਕੀਤੇ ਜਾਂਦੇ ਆ? ਪਹਿਲਾਂ ਸਾਹਨੇਵਾਲ ਕੀਤੇ ਗਏ, ਆਹ ਇੱਕ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਦਾ ਚੋਰੀ ਕੀਤੀ ਗਈ ਮੰਦਰਾਂ 'ਚ। ਇਹ ਸਾਡੇ ਹੀ ਮੰਦਰਾਂ ਨੂੰ ਟਾਰਗੇਟ ਕਿਉਂ ਕਰ ਰਹੇ ਆ?
ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਕਹਿੰਦਾ ਵਾਂ ਕਿ ਚਾਹੇ ਸਾਡੀ ਸਿਕਿਉਰਿਟੀ ਨਾ ਦਿਓ, ਸਾਨੂੰ ਨਾ ਦਿਓ, ਪਰ ਮੰਦਰਾਂ ਦੀ ਸਿਕਿਉਰਿਟੀ ਦਾ ਜ਼ਰੂਰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ।
ਤੇ ਸਾਨੂੰ ਆਹ ਨਾ ਕੱਲ੍ਹ ਨੂੰ ਕਿਹਾ ਜਾਵੇ ਐਫ ਆਈ ਆਰ the copy ਦੇ ਕੇ ਕਿ ਆਹ ਬੰਦੇ ਮੰਦਬੁੱਧੀ ਨਿਕਲੇ ਆ ਜੀ, ਕਮਲੇ ਨਿਕਲੇ ਆ।
ਅੱਜ Shiv Sena Balasaheb Thackeray ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਖੰਨਾ ਦੇ ਵਿੱਚ ਹੋਏ ਹਿੰਦੂਆਂ ਦੇ ਮੰਦਰਾਂ ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ, ਜਿਹੜੀ ਚੋਰੀ ਕੀਤੀ ਗਈ ਹੈ, ਉਹਦੇ ਖਿਲਾਫ Shiv Sena ਊਧਵ ਬਾਲਾ ਸਾਹਿਬ ਠਾਕਰੇ ਸਖਤ ਨਿੰਦਾ ਕਰਦੀ ਆ ਤੇ ਸਰਕਾਰ ਨੂੰ ਚੇਤਾਵਨੀ ਦਿੰਦੀ ਹੈ ਕਿ ਇੱਦਾਂ ਦੇ ਜੇ ਇੱਦਾਂ ਹੀ ਜੇ ਮੰਦਰਾਂ ਦੇ ਵਿੱਚ ਲੁੱਟ ਖੋਹ ਤੇ ਬੇਅਦਬੀ ਹੁੰਦੀ ਰਹੀ ਤੇ ਜਿੱਥੇ ਮੰਦਰ ਨਹੀਂ ਸੁਰੱਖਿਅਤ, ਉੱਥੇ ਸਾਡੇ ਵਰਗੇ ਜਿਹੜੇ ਹਿੰਦੂਆਂ ਦੀ ਆਵਾਜ਼ ਕਰਦੇ ਬੁਲੰਦ, ਉਹ ਕਿੱਥੇ ਜਾਣਗੇ? ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਕਹਿੰਦਾ ਵਾਂ ਕਿ ਚਾਹੇ ਸਾਡੀ ਸਿਕਿਉਰਿਟੀ ਨਾ ਦਿਓ, ਸਾਨੂੰ ਨਾ ਦਿਓ, ਪਰ ਮੰਦਰਾਂ ਦੀ ਸਿਕਿਉਰਿਟੀ ਦਾ ਜ਼ਰੂਰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ। ਗਨਮੈਨ ਮੈਨੂੰ ਪਹਿਲੇ ਮੈਨੂੰ ਪਹਿਲੇ ਮੰਦਰਾਂ ਦੀ ਸੁਰੱਖਿਆ, ਗਨਮੈਨ ਦੀ ਨਹੀਂ ਹੈਗੀ। ਨਹੀਂ, ਮੈਨੂੰ ਨਹੀਂ ਚਾਹੀਦਾ, ਪਹਿਲਾਂ ਮੰਦਰਾਂ ਦੀ ਸੁਰੱਖਿਆ ਚਾਹੀਦੀ ਹੈ ਜੀ।
ਜੈ ਸ਼੍ਰੀ ਰਾਮ ਜੀ। ਅੱਜ ਦੀ ਇਹ ਮੀਟਿੰਗ Shiv Sena ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ 'ਚ ਰੱਖੀ ਗਈ ਹੈ, ਜਿਸ ਵਿੱਚ ਕੱਲ੍ਹ ਖੰਨੇ ਸ਼ਹਿਰ ਦੇ ਵਿੱਚ ਭਗਵਾਨ ਸ਼ਿਵ ਮੰਦਰ ਦੇ ਵਿੱਚ ਭਗਵਾਨ ਭੋਲੇਨਾਥ ਦੇ ਸਰੂਪਾਂ ਦੀ ਬੇਅਦਬੀ ਤੇ ਲੱਖਾਂ ਰੁਪਏ ਦੀ ਚੋਰੀ ਕੀਤੀ ਗਈ ਹੈ। ਉਸ ਦੀ ਅਸੀਂ ਬਹੁਤ ਕੜੀ ਨਿੰਦਾ ਕਰਦੇ ਹਾਂ ਤੇ ਨਾਲ ਦੀ ਨਾਲ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਆਏ ਦਿਨ ਸਾਡੇ ਹਿੰਦੂਆਂ ਮੰਦਰ ਹੀ ਕਿਉਂ ਟਾਰਗੇਟ ਕੀਤੇ ਜਾਂਦੇ ਆ? ਪਹਿਲਾਂ ਸਾਹਨੇਵਾਲ ਕੀਤੇ ਗਏ, ਆਹ ਇੱਕ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਦਾ ਚੋਰੀ ਕੀਤੀ ਗਈ ਮੰਦਰਾਂ 'ਚ। ਇਹ ਸਾਡੇ ਹੀ ਮੰਦਰਾਂ ਨੂੰ ਟਾਰਗੇਟ ਕਿਉਂ ਕਰ ਰਹੇ ਆ? ਤੇ ਨਾਲ ਦੀ ਨਾਲ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਇਸ ਫੁਟੇਜ ਮਿਲੀ ਹੈ ਉਹਨਾਂ ਦੀ, ਦੋ ਚੋਰਾਂ ਨੂੰ ਜਲਦ ਤੋਂ ਜਲਦ ਹਿਰਾਸਤ 'ਚ ਲੈ ਕੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਆਹ ਨਾ ਕੱਲ੍ਹ ਨੂੰ ਕਿਹਾ ਜਾਵੇ ਐਫ ਆਈ ਆਰ the copy ਦੇ ਕੇ ਕਿ ਆਹ ਬੰਦੇ ਮੰਦਬੁੱਧੀ ਨਿਕਲੇ ਆ ਜੀ, ਕਮਲੇ ਨਿਕਲੇ ਆ। ਆਏ ਦਿਨ ਸਾਨੂੰ ਪ੍ਰਸ਼ਾਸਨ ਆਹੀ ਕਿਤੇ ਨਾ ਕਿਤੇ ਕਹਿ ਦਿੰਦਾ ਕਿ ਜੀ ਉਹਦਾ ਦਿਮਾਗ ਤੋਂ ਪਾਗਲ। ਉਹ ਹਿੰਦੂ ਮੰਦਰ ਹੀ ਕਿਉਂ ਟਾਰਗੇਟ ਕਰਦੇ ਆ? ਉਹਨਾਂ ਨੂੰ ਕਿਹਾ ਹੋਰ ਕੋਈ ਜਗ੍ਹਾ ਜਾਂਦੇ ਕਿਤੇ ਕੋਈ ਖਾਣ ਦੀ ਜਗ੍ਹਾ ਜਾਂ ਕਿਤੇ, ਉੱਥੇ ਸਿਰਫ ਮੰਦਰ ਹੀ ਕਿਉਂ ਦਿਖਦੇ ਆ? ਗੁਲਕਾਂ ਲੱਖਾਂ ਰੁਪਏ ਦੀਆਂ ਉੱਥੇ ਚੋਰੀਆਂ ਕੀਤੀਆਂ ਗਈਆਂ, ਮੰਦਰ 'ਚ ਪੈਸਾ ਇੰਨਾ ਲੈ ਗਏ, ਮੰਦਰ ਗੁਲਕਾਂ ਤੋੜੀਆਂ ਗਈਆਂ, ਭਗਵਾਨ ਸ਼ਿਵ ਸ਼ਿਵਲਿੰਗ ਦਾ ਅਪਮਾਨ ਕੀਤਾ ਗਿਆ ਇੰਨਾ ਜ਼ਿਆਦਾ।